ਬਹਾਨਾ ਭਾਲਦੇ ਬਾਹਰ ਜਾਣ ਦਾ। ਸਰ, ਬਾਹਰ ਨਾ ਜਾਣ ਦਿਓ ਇਹਨਾਂ ਨੂੰ।
ਅਪ
ਸਰ, ਬਾਹਰ ਨਾ ਜਾਣ ਦਿਓ। ਮੈਂ ਜਿੰਦਾ ਕੁੰਜੀ ਤੁਹਾਨੂੰ ਦਿੱਤਾ ਹੋਇਆ ਪਹਿਲਾਂ।
ਰਹੇ ਆ।
ਬੈਠੋ ਤਾਂ ਸਹੀ ਨਾ, ਬੈਠੋ। ਇੱਥੇ ਖੜ ਕੇ ਜਵਾਬ ਨਾ ਦਿਓ, ਬੈਠੋ। ਮੈਨੂੰ ਪਤਾ ਤੁਸੀਂ ਬਹਾਨਾ ਤੁਸੀਂ ਬਹਾਨਾ ਭਾਲਦੇ ਹੋ ਬਾਹਰ ਜਾਣ ਦਾ। ਇਹ ਬਹਾਨਾ
ਅੱਜ vidhan sabha session ਦੇ ਵਿੱਚ ਮੁੱਖ ਮੁੱਦਾ ਰਿਹਾ ਸੀ ਬੀਬੀਐਮਬੀ ਤੋਂ ਸੀਆਈਐਸਐਫ ਹਟਾਉਣ ਦਾ, ਜਿਸ ਨੂੰ ਲੈ ਕੇ ਸਵਾਲ ਵੀ ਖੜੇ ਹੋਏ ਤੇ ਦੂਜੇ ਪਾਸੇ ਸਵਾਲ ਸਿੱਧੇ ਤੌਰ ਤੇ ਸਮੇਂ ਦੀਆਂ ਸਰਕਾਰਾਂ ਤੇ ਵੀ ਚੁੱਕੇ ਗਏ ਤੇ ਪੁਰਾਣੀਆਂ ਸਰਕਾਰਾਂ ਦੇ ਵੱਲੋਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਗਈ, ਇਸ ਤੇ ਵੀ ਖੜੇ ਹੋਏ, ਜਿਸ ਦੇ ਉੱਤੇ ਮੁੱਖ ਮੰਤਰੀ ਮਾਨ ਅਤੇ ਪ੍ਰਤਾਪ ਬਾਜਵਾ ਦੀ ਤਕੜੀ ਬਹਿਸ ਹੋਈ ਤੇ ਇਸ ਤਿੱਖੀ ਬਹਿਸ ਦੇ ਵਿੱਚ ਜੋ ਨਤੀਜਾ ਸਾਹਮਣੇ ਆਇਆ ਕਿ ਉਹ ਵਾਕਆਊਟ ਕਰਨ ਹੀ ਲੱਗੇ ਸੀ, ਪਰ ਮੁੱਖ ਮੰਤਰੀ ਮਾਨ ਦੇ ਵੱਲੋਂ ਵੀ ਕਹਿ ਦਿੱਤਾ ਗਿਆ ਕਿ ਸਪੀਕਰ ਸਾਹਿਬ, ਹੁਣ ਤਾਂ ਸਦਨ ਨੂੰ ਜਿੰਦਾ ਹੀ ਲਾ ਦਿਓ, ਕਿਉਂਕਿ ਮੈਂ ਪਹਿਲਾਂ ਹੀ ਤੁਹਾਨੂੰ ਕਿਹਾ ਸੀ ਕਿ ਇਹਨਾਂ ਨੇ ਮੁੱਦੇ ਤੇ ਬਹਿਸ ਨਹੀਂ ਕਰਨੀ। ਹੋਰ ਕਿਸ ਤਰ੍ਹਾਂ ਦੀ ਰਹੀ ਇਹ ਤਿੱਖੀ ਬਹਿਸ, ਆਓ ਦੇਖਦੇ ਹਾਂ।
ਖਾਂਦੇ ਦੀ ਦਾੜੀ ਹਿਲਦੀ ਹੈ, ਉਹ ਦਾੜੀ ਨਾਲ ਸਬੰ- ਸਰ, ਤੁਸੀਂ ਹਰ ਗੱਲ ਤੁ- ਤੁਸੀਂ ਇਹਨੂੰ ਧਰਮ ਧਰਮ ਤੇ ਕਿਉਂ ਲੈ ਕੇ ਸਰ, ਧਰਮ ਤੇ ਕਿਉਂ ਲੈ ਕੇ ਜਾਂਦੇ ਹੋ ਤੁਸੀਂ?
ਚੋਰ ਦੀ ਦਾੜੀ ਵਿੱਚ ਤਿਣਕਾ ਉਹ ਵੀ ਹੁੰਦਾ ਹੈ।
ਪੰਜਾਬੀ ਪੜ੍ਹ ਕੇ ਆਇਆ ਕਰੋ।
ਨੋ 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 ਨੋ, ਬੈਠੋ ਜੀ, ਬੈਠੋ ਬੈਠੋ।
ਬਿਠਾ ਲਓ ਯਾਰ, ਬਿਠਾ ਲਓ, ਬਿਠਾ ਲਓ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ ਤੇ ਆਪਾਂ ਅੱਗੇ ਸਦਨ ਦੀ ਕਾਰਵਾਈ ਚਲਾਈ।
ਅੱਛਾ ਅੱਛਾ ਇੱਕ ਇੱਕ ਹੈਲੋ ਹੈਲੋ ਹੈਲੋ
ਚਲੋ ਜੀ, ਮਾਣਯੋਗ ਮੁੱਖ ਮੰਤਰੀ ਸਾਹਿਬ।
ਬਾਜਵਾ ਸਾਹਿਬ, ਇੱਕ ਹੋਰ ਵੀ ਕਹਾਵਤ ਹੈ, ਇੱਕ ਹੋਰ ਵੀ ਕਹਾਵਤ ਹੈ ਵੀ ਚੋਰ ਦੀ ਦਾੜੀ 'ਚ ਤਿਣਕਾ ਹੁੰਦਾ ਹੈ, ਉਹ ਵੀ ਬਦਲਦੀ ਹੈ ਹੁਣ ਆ। ਫਿਰ ਇਹਦਾ ਮਤਲਬ ਤੁਸੀਂ ਫਿਰ ਮੇਰੀ ਦਾੜੀ ਦੀ ਗੱਲ ਕਰਦੇ ਹੋ। ਉੱਥੇ ਬਹਿ ਜਾਓ, ਬਹਿ ਜਾਓ ਆਰਾਮ ਨਾਲ, ਮੈਂ ਗੱਲ ਕਰ ਲਾਂ। ਮੈਂ ਦੱਸਦਾ ਮੈਂ ਦੱਸਦਾ ਮੈਂ ਤਿਣਕੇ ਦੱਸੂ, ਮੈਂ ਤਿਣਕੇ ਹੀ ਗਿਣਾਊ।
ਸੀਰੀਅਸ ਦੇਖੋ, ਆਪਾਂ ਨੂੰ ਤਿੰਨ ਕਰੋੜ ਪੰਜਾਬੀ ਦੇਖ ਰਹੇ ਆ।
ਬੈਠੋ, ਬੈਠੋ ਤਾਂ ਸਹੀ ਨਾ, ਬੈਠੋ। ਇੱਥੇ ਖੜ ਕੇ ਜਵਾਬ ਨਾ ਦਿਓ, ਬੈਠੋ। ਮੈਨੂੰ ਪਤਾ ਤੁਸੀਂ ਬਹਾਨਾ ਤੁਸੀਂ ਬਹਾਨਾ ਭਾਲਦੇ ਹੋ ਬਾਹਰ ਜਾਣ ਦਾ। ਇਹ ਬਹਾਨਾ ਭਾਲਦੇ ਬਾਹਰ ਜਾਣ ਦਾ। ਸਰ, ਬਾਹਰ ਨਾ ਜਾਣ ਦਿਓ ਇਹਨਾਂ ਨੂੰ।
ਇਹ ਅਪ
ਸਰ, ਬਾਹਰ ਨਾ ਜਾਣ ਦਿਓ। ਮੈਂ ਜਿੰਦਾ ਕੁੰਜੀ ਤੁਹਾਨੂੰ ਦਿੱਤਾ ਹੋਇਆ ਪਹਿਲਾਂ। ਸਰ, ਮੈਂ ਉਹਨਾਂ ਨੂੰ ਕਹਿ ਰਿਹਾ।
ਦੇਖੋ, ਚਲੋ ਮੈਂ ਮੈਂ ਤੁਹਾਨੂੰ ਦੱਸਦਾ ਹੈ, ਉਹਨਾਂ ਨੇ ਉਹਨਾਂ ਨੇ ਇਹ ਨਹੀਂ ਕਿਹਾ ਵੀ ਬਾਹਰ ਨਹੀਂ, ਉਹ ਨਹੀਂ ਜੀ, ਨਹੀਂ, ਤੁਸੀਂ ਨਹੀਂ, ਉਹਨਾਂ ਨੇ ਉਹਨਾਂ ਨੇ ਸੀਰੀਅਸ ਡਿਸਕਸ਼ਨ ਦੀ ਗੱਲ ਕੀਤੀ ਹੈ। ਆਪਾਂ ਕਿਰਪਾ ਕਰਕੇ ਬੈਠੀਏ, ਗੱਲ ਨੂੰ ਸੀਰੀਅਸ ਡਿਸਕਸ਼ਨ ਵੱਲ ਲੈ ਕੇ ਜਾਈਏ ਜੀ, ਲੈ ਕੇ ਚੱਲੋ ਨਾ। ਦੇਖੋ, ਨੋ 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 ਨੋ, ਕਿਸੇ ਨੇ ਜੀ, ਮੁੱਖ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ ਬੋਲਣਗੇ ਜੀ।
ਬਹੁਤ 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 ਧੰਨਵਾਦ ਸਪੀਕਰ ਸਾਹਿਬ। ਅਹ ਤੁਸੀਂ ਮੈਨੂੰ ਇਸ ਮੁਕੱਦਸ ਹਾਊਸ ਦੇ ਵਿੱਚ ਬੋਲਣ ਦਾ ਮੌਕਾ ਦਿੱਤਾ ਹੈ ਤੇ
ਰਨਿੰਗ ਕਮੈਂਟਰੀ ਨਾ ਕੀਤੀ ਜਾਵੇ, ਮੈਂ ਟ੍ਰੈਜਰੀ ਬੈਂਚਸ ਨੂੰ ਬੇਨਤੀ ਕਰਦਾ।
ਬਹੁਤ ਬਹੁਤ ਮਿਹਰਬਾਨੀ ਸਰ।
ਜਦੋਂ ਮੁੱਖ ਮੰਤਰੀ ਸਾਹਿਬ ਬੋਲ ਰਹੇ, let him speak ਜੀ।
ਬੀਬੀਐਮਬੀ ਤੇ ਬਹਿਸ ਚੱਲ ਰਹੀ ਹੈ। ਬੜਾ ਪਿਛਲੇ ਦਿਨੀ ਆਲ ਪਾਰਟੀ ਮੀਟਿੰਗ ਵੀ ਹੋਈ, ਜਿਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਆਏ ਤੇ ਉਹਨਾਂ ਨੇ ਸਹਿਮਤੀ ਵੀ ਦਿੱਤੀ ਕਿ ਹਾਂ, ਅਸੀਂ ਇਸ ਮਾਮਲੇ 'ਚ ਤੁਹਾਡੇ ਨਾਲ ਹਾਂ, ਕਿਉਂਕਿ ਪੰਜਾਬ ਦੇ ਪਾਣੀ ਦਾ ਮਸਲਾ ਸੀ।